ਡੂਆ ਦੀ LED 22 inch ਸਿਰਫ ਔਰ ਸਿਰਫ 4400 ਦੀ 10 ਦਿਨਾਂ ਵਾਸਤੇ। ਗਾਰੰਟੀ 3 ਸਾਲ ਔਨ ਸਾਈਡ। 365 ਦੀ ਇਹਨਾਂ ਨੂੰ ਔਨ ਕਰਕੇ ਰੱਖੋ ਦਿਨ ਰਾਤ, ਜੇ ਖਰਾਬ ਹੋ ਗਈ ਤਾਂ ਨਵੀਂ ਲੈ ਜਿਓ ਆ ਕੇ।
ਤੇ CCTV ਕੈਮਰੇ ਅੱਜ ਦੇ ਸਮੇਂ ਦੀ ਜ਼ਰੂਰਤ ਹੋ ਚੁੱਕੇ ਨੇ। ਅਸੀਂ ਆਪਣੇ ਘਰਾਂ ਦੇ ਵਿੱਚ ਕੀ, ਆਪਣੀਆਂ ਫੈਕਟਰੀਆਂ ਦੇ ਵਿੱਚ ਕੀ, ਆਪਣੀਆਂ ਦੁਕਾਨਾਂ ਦੇ ਵਿੱਚ ਹਰ ਜਗ੍ਹਾ CCTV ਕੈਮਰੇ ਲਗਾਉਂਦੇ ਆ, ਪਰ ਕਈ ਵਾਰੀ ਆਪਾਂ ਕੁਝ ਛੋਟੇ ਛੋਟੇ ਪੁਆਇੰਟ ਹੁੰਦੇ ਨੇ ਜਿਹੜੇ ਮਿਸ ਕਰ ਜਾਂਦੇ ਆ ਜਦੋਂ ਆਪਾਂ CCTV ਕੈਮਰੇ ਲਵਾਉਂਦੇ ਆ। ਕਈ ਵਾਰੀ ਸਾਨੂੰ ਛੋਟਾ ਜਿਹਾ ਕੰਮ ਤੇ ਹੀ ਬਹੁਤ ਜ਼ਿਆਦਾ ਸਾਡੇ ਪੈਸੇ ਲੱਗ ਜਾਂਦੇ ਨੇ। ਤੇ ਅੱਜ ਦੀ ਵੀਡੀਓ 'ਚ ਅਸੀਂ ਇਹੀ ਚੀਜ਼ ਤੁਹਾਨੂੰ ਦੱਸਣੀ ਆ ਵੀ ਜਿਹੜੇ CCTV ਕੈਮਰੇ ਲਵਾਉਣ ਲੱਗੇ ਤੁਸੀਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ, ਉਹਦੀ ਜਾਣਕਾਰੀ ਆਪਾਂ ਆਰਿਫ ਜੀ ਤੋਂ ਲੈਣੇ ਆ। ਤੇ ਆਰਿਫ ਜੀ, ਕੀ ਹਾਲ ਨੇ?
ਬਹੁਤ ਵਧੀਆ, ਤੁਹਾਡਾ ਬਹੁਤ ਬਹੁਤ ਸਵਾਗਤ ਆ।
ਹਾਂਜੀ ਸਰ, ਤੇ ਅੱਜ ਫਿਰ ਕਿਹੜੇ ਕਿਹੜੇ ਤੁਹਾਨੂੰ ਮਾਡਲ ਦਿਖਾ ਰਹੇ ਹੋ CCTV ਕੈਮਰਿਆਂ ਦੇ, ਤੇ CCTV ਕੈਮਰੇ ਲਵਾਉਣ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਅੰਡਰਗਰਾਉਂਡ ਵਾਇਰ ਪਾਓ।
ਠੀਕ ਹੈ ਜੀ।
ਨਵੀਂ ਕੋਠੀ ਪੈਂਦੀ ਹੈ, ਮਕਾਨ ਜੋ ਵੀ ਪੈਂਦਾ, ਵਾਇਰ ਕਿਹੜੀ ਪਾਉਣੀ ਹੈ? ਕੈਟ 6।
ਠੀਕ ਹੈ ਜੀ।
ਡੀ ਲਿੰਕ ਡਊਆ ਹਿੱਕਵਿਜ਼ਨ ਬ੍ਰਾਂਡ ਦੀ।
ਠੀਕ ਹੈ ਜੀ।
Pure copper.
Pure copper ਪਾਉਣੀ ਹੈ।
ਪਿਓਰ ਕਾਪਰ ਤਾਰ ਪਾਉਣੀ ਹੈ, ਸੀਸੀ ਕੱਪ ਤਾਰ ਨਹੀਂ ਪਾਉਣੀ। ਤੇ ਕਈ ਕੋਠਿਆਂ ਦੇ ਵਿੱਚ ਆਪਾਂ HD ਦੀ ਤਾਰ ਪਾ ਦਿੰਦੇ ਆ।
ਠੀਕ ਹੈ ਜੀ।
ਕਈ ਦੁਕਾਨਦਾਰ ਆਪਣੇ ਫਾਇਦੇ ਦੇ ਵਾਸਤੇ HD ਤਾਰ ਦੇ ਦਿੰਦੇ ਨੇ ਯਾਰ, ਕਿ ਕਸਟਮਰ HD ਕੈਮਰੇ ਲਗਵਾ ਲਵੇ, ਲਗਾਉਣ 'ਚ ਆਸਾਨੀ ਹੋਵੇ। IP ਕੈਮਰੇ ਹਰ ਇੱਕ ਬੰਦਾ ਨਹੀਂ ਲਗਾਉਂਦਾ। IP ਦੀ ਕੁਆਲਿਟੀ ਜ਼ਿਆਦਾ ਹੁੰਦੀ ਏ ਤੇ ਉਹਨਾਂ ਬੈਨੀਫਿਟ ਬਹੁਤ ਜ਼ਿਆਦਾ ਨੇ, ਤੇ ਲਾਈਨਿੰਗ ਨਹੀਂ ਆਉਂਦੀ, ਲਾਈਫ ਜ਼ਿਆਦਾ, ਇਦਾਂ ਕਰਕੇ।
ਮਤਲਬ ਤੁਹਾਡੇ ਮੁਤਾਬਕ ਵੀ IP ਕੈਮਰੇ ਲਵਾਉਣੇ ਚਾਹੀਦੇ ਨੇ।
ਬੈਸਟ IP ਕੈਮਰੇ ਨੇ। IP ਕੈਮਰੇ ਵਿੱਚ ਇਦਾਂ ਹੁੰਦਾ, ਏਰੀਆ ਡਿਪੈਂਡ ਕਰਦਾ ਉਹ ਕਿਹੜਾ ਕੈਮਰਾ ਕੰਮ ਕਰੂਗਾ।
ਠੀਕ ਹੈ ਜੀ।
ਏਰੀਆ ਹੁੰਦਾ ਜ਼ਿਆਦਾ, ਆਪਾਂ ਕੈਮਰਾ ਉੱਤੇ ਛੋਟਾ ਲਗਾ ਦਿੰਦੇ ਆ, ਉੱਥੇ ਕੰਮ ਕਰੂਗਾ ਉੱਲੂ ਦੀ ਅੱਖ ਵਾਲਾ ਕੈਮਰਾ ਜੀ।
ਠੀਕ ਹੈ ਜੀ, ਨਾਈਟ ਵਿਜ਼ਨ ਜਿਹਦਾ।
ਨਾਈਟ ਵਿਜ਼ਨ ਬਿਲਕੁਲ, ਲਾਈਟ ਬੰਦ ਜਿਵੇਂ ਲੱਗੂ ਕਿਵੇਂ ਦਿਨ ਚੜਿਆ ਹੋਇਆ, ਦਿਨੇ ਗੱਲ ਕਰਦੇ ਆਪਾਂ, ਰਾਤ ਨੂੰ ਦਿਨ ਲੱਗੂਗਾ।
ਠੀਕ ਹੈ ਜੀ।
ਉਦੋਂ ਬਾਅਦ ਕਈ ਡੂਆ ਦਾ ਕੈਮਰਾ ਆ ਗਿਆ ਆਪਣੇ ਲਵੇ ਜੀ।
ਠੀਕ ਹੈ।
2 ਮੈਗਾਪਿਕਸਲ ਤੇ ਮਾਈਲ ਫੋਕਸ ਬ੍ਰਾਂਡ ਦਾ ਆ ਗਿਆ ਜੀ ਆਪਣੇ ਲਵੇ, 2 ਸਾਲ ਦੀ hand to hand warranty replacement ਆ। ਟੈਂਡੀ ਬ੍ਰਾਂਡ ਆ ਗਿਆ ਜੀ ਤੇ ਡੈਂਟਮ ਆ ਗਿਆ, 2 ਸਾਲ ਦੀ ਹੈਂਡ ਟੂ ਹੈਂਡ ਰਿਪਲੇਸਮੈਂਟ। ਇਹ ਸਰਵਿਸ ਇਦਾਂ ਨਹੀਂ ਆਪਾਂ ਨੂੰ ਕੰਪਨੀ ਦਵੇ ਨਾ ਦਵੇ, ਆਪਾਂ ਆਪਣੇ ਕੋਲੋਂ ਕਸਟਮਰ ਦੀ ਤਸੱਲੀ ਕਰਾਉਣੇ ਆ ਕਿ ਵੀਰੇ ਅਸੀਂ ਆਪਦੇ ਕੋਲੋਂ ਨਵਾਂ ਲੈ ਜਾ।
ਤੇ ਇੱਕ ਬਾਈ ਜੀ, ਜਿਵੇਂ ਤੁਸੀਂ HD ਕੈਮਰੇ ਤੇ IP ਕੈਮਰੇ ਦੀ ਗੱਲ ਕੀਤੀ ਆ, ਜੇ ਆਪਾਂ ਗੱਲ ਕਰ ਲਈਏ ਰੇਟ 'ਚ ਕਿੰਨਾ ਕੁ ਫਰਕ ਹੁੰਦਾ ਇਹਨਾਂ 'ਚ?
ਤੁਹਾਡੇ HD ਦੇ ਰੇਟ ਦੇ ਵਿੱਚ IP ਕੈਮਰੇ ਲਗਾ ਕੇ ਦਵਾਂਗੇ, ਤੁਸੀਂ ਸਾਡੇ ਕੋਲ ਜ਼ਰੂਰ ਆਓ।
ਓਕੇ, ਜਿਵੇਂ ਮਾਰਕੀਟ 'ਚੋਂ ਜਿਹੜੇ HD ਕੈਮਰੇ ਲੱਗਣਗੇ, ਆਪਣੇ ਕੋਲੇ ਆ ਕੇ IP ਕੈਮਰੇ।
ਹਾਂਜੀ, ਸਾਡੇ ਰੇਟ IP ਕੈਮਰੇ ਲੱਗਣਗੇ, ਉਹ ਵੀ 2 ਸਾਲ ਦੀ ਰਿਪਲੇਸਮੈਂਟ ਵਾਰੰਟੀ ਦੇ ਨਾਲ।
ਕਿਆ ਬਾਤ ਹੈ।
ਕੈਮਰਾ ਖਰਾਬ ਹੋ ਗਿਆ, ਦਵੋ, ਨਵਾਂ ਲੈ ਲਓ ਨਾਲ ਦੀ ਨਾਲ, ਕੋਈ ਕੰਪਨੀ ਜਾਵੇ ਨਾ ਜਾਵੇ, ਕੱਲਾ ਕੈਮਰਾ ਟੁੱਟਿਆ ਨਾ ਹੋਵੇ, ਨਵਾਂ ਪੀਸ ਮਿਲੂ। ਹਿੱਕਵਿਜ਼ਨ ਦਾ D1 Pro dash cam camera.
ਠੀਕ ਹੈ ਜੀ।
ਮਤਲਬ ਬਹੁਤ ਲੋ ਪ੍ਰਾਈਸ, ਸਿਰਫ 3500 ਰੁਪਏ ਦਾ ਆ ਕੇ ਲੈ ਜਾਓ।
ਠੀਕ ਹੈ, ਇਹ ਜਿਹੜਾ ਗੱਡੀਆਂ ਦੇ ਉੱਪਰ ਲੱਗਦਾ।
ਗੱਡੀਆਂ ਦੇ ਉੱਪਰ ਲੱਗਦਾ ਜੀ, 2500 ਰੁਪਏ ਦਾ ਆ ਕੇ ਲੈ ਜਾਓ।
ਮਤਲਬ ਇਹਨਾਂ ਦੀ ਤਾਂ ਖਾਸ ਜ਼ਰੂਰਤ ਆ, ਜਿਵੇਂ ਅੱਜ ਕੱਲ ਹਨਾ ਲੋਕ ਓਵਰ ਸਪੀਡਿੰਗ ਕਰਦੇ ਨੇ ਤਾਂ ਸੇਫ ਰਹਿੰਦਾ ਬੰਦਾ।
ਸੇਫ ਰਹਿੰਦਾ ਬੰਦਾ ਜੀ ਇਹਦੇ ਨਾਲ। ਹਿੱਕਵਿਜ਼ਨ ਬ੍ਰਾਂਡ ਦਾ, ਕੋਈ ਦੇਸੀ ਨਹੀਂ ਹੈਗੇ, ਹਿੱਕਵਿਜ਼ਨ ਬ੍ਰਾਂਡ ਦੇ ਨੇ।
ਮਤਲਬ
2500 3500 ਦੇ ਵਿੱਚ ਅਵੇਲੇਬਲ ਆਪਣੇ ਕੋਲ।
ਇਹ ਆਨਲਾਈਨ ਆਪਾਂ ਦੇਖਦੇ ਹਾਂ ਦੇਸੀ ਕੈਮਰੇ ਆ ਰੇਟਾਂ ਦੇ ਹੁੰਦੇ ਨੇ, ਉਰੇ ਹਿੱਕਵਿਜ਼ਨ ਦੇ ਆ ਕਹਿ ਰਹੇ।
ਹਿੱਕਵਿਜ਼ਨ ਬ੍ਰਾਂਡ ਦਾ ਕੋਈ ਦੇਸੀ ਕੈਮਰਾ ਨਹੀਂ ਜੀ। Malerkotla Live ਨੂੰ ਸ਼ੇਅਰ ਕਰ ਦਿਓ, ਸਾਡਾ ਪੇਜ ਫੋਲੋ ਕਰ ਲਿਓ National Sequrity Solution ਦਾ। ਡੂਆ ਦੀ LED 22 inch ਸਿਰਫ ਔਰ ਸਿਰਫ 4400 ਦੀ 10 ਦਿਨਾਂ ਵਾਸਤੇ। ਗਾਰੰਟੀ 3 ਸਾਲ ਔਨ ਸਾਈਡ। 365 ਦੀ ਇਹਨਾਂ ਨੂੰ ਔਨ ਕਰਕੇ ਰੱਖੋ ਦਿਨ ਰਾਤ, ਜੇ ਖਰਾਬ ਹੋ ਗਈ ਤਾਂ ਨਵੀਂ ਲੈ ਜਿਓ ਆ ਕੇ। IPS panel ਆ, ਸਪੈਸ਼ਲ ਕੈਮਰਿਆਂ ਵਾਸਤੇ ਆਉਂਦੀ ਹੈ ਜੀ ਆ IPS panel.
ਸਿਰਫ 4400 ਦੀ।
ਮਤਲਬ ਇਹ ਰੇਟ ਦਾ ਚੈਲੰਜ ਆ ਤੁਹਾਡੇ ਵੱਲੋਂ?
ਚੈਲੰਜ ਆ ਜੀ, ਚੈਲੰਜ ਆ।
ਮਤਲਬ ਪੂਰੇ ਪੰਜਾਬ ਚੋਂ ਨਹੀਂ ਮਿਲਣਾ ਇਹ ਰੇਟ?
ਪੂਰੇ ਪੰਜਾਬ ਚੋਂ ਨਹੀਂ ਮਿਲਣਾ। ਜੇ ਤੁਸੀਂ ਹੋਰ ਕਹਿੰਦੇ ਡਿਸਕਾਊਂਟ ਹੋਰ ਕਰ ਦਾਂਗੇ, ਆਪਾਂ 4300 ਹੀ ਦੇ ਦਾਂਗੇ।
ਵਾਹ ਜੀ ਵਾਹ, ਮਤਲਬ ਵੀਡੀਓ ਨੂੰ ਸ਼ੇਅਰ ਕਰਕੇ ਆ ਜਿਓ, 4300 ਦੀ ਲੈ ਜਿਓ।
4300 ਦੀ ਲੈ ਜਿਓ, ਇੱਕ ਨਹੀਂ, ਦੋ ਨਹੀਂ, 100 ਪੀਸ ਪਿਆ।
ਮਤਲਬ ਬਾਕੀ ਅਗਰ ਤੁਸੀਂ ਕੈਮਰੇ ਲਗਵਾਉਣੇ ਨੇ ਤਾਂ ਸਲਾਹ ਲੈਣੀ ਆ, ਇੱਕ ਵਾਰੀ ਜ਼ਰੂਰ ਇਹਨਾਂ ਨੂੰ ਕਾਲ ਕਰ ਲਿਓ, ਨੰਬਰ ਇਹਨਾਂ ਦਾ ਸਕਰੀਨ ਤੇ ਆ ਰਿਹਾ।
ਰੇਟ ਤੁਸੀਂ ਟਰਾਈ ਕਰਕੇ ਆਈਓ, ਪਰਚੀ ਬਣਾ ਕੇ ਨਾਲ ਕੰਪਨੀ ਲਿਖਵਾ ਕੇ ਲੈ ਕੇ ਆਈਓ।
ਠੀਕ ਹੈ ਜੀ।
ਕਈ ਵਾਰੀ ਕੀ ਹੁੰਦਾ, ਕੈਮਰਾ ਸੀ ਕੋਈ 1600, 1800, ਕੋਈ ਹੋਰ, ਵਿਦ ਮਾਡਲ ਨੰਬਰ ਦੇ ਨਾਲ ਲੈ ਕੇ ਆਈਓ, ਸਾਨੂੰ ਪਰਚੀ ਨਾ ਦਿਖਾਈਓ ਆ ਕੇ, ਤੁਹਾਨੂੰ ਉਹਨਾਂ ਸਸਤੇ ਦੇ ਦਾਂਗੇ ਕੈਮਰੇ ਅਸੀਂ।
ਕੀ ਬਾਤ ਹੈ, ਬਾਈ ਨੇ ਜਮਾਂ ਹੀ ਐਂ ਕਹਿੰਦਾ ਚੈਲੰਜ ਲਾਤਾ, ਪੂਰੇ ਪੰਜਾਬ ਦਾ ਚੈਲੰਜ ਆ।
ਚੈਲੰਜ ਆ ਪੂਰੇ ਪੰਜਾਬ 'ਚ।
ਕਿਤੋਂ ਮਰਜ਼ੀ ਤੁਸੀਂ ਵੀਡੀਓ ਦੇਖ ਰਹੇ ਹੋ, ਪਰਚੀ ਬਣਵਾ ਲਿਓ, ਜਿਹੜੇ ਤੁਸੀਂ ਕੈਮਰੇ ਲਵਾਉਣੇ ਨੇ ਸਾਰੀਆਂ ਚੀਜ਼ਾਂ ਦਾ ਰੇਟ ਲਵਾ ਲਿਓ, ਬਾਕੀ ਇਹਨਾਂ ਕੋਲੇ ਆ ਜਿਓ, ਰੇਟ ਦਾ ਫਰਕ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ। ਕਿਉਂ
ਆ ਵਾਈਫਾਈ ਕੈਮਰਾ ਸਿਰਫ 1000 ਰੁਪਏ ਦਾ, 1000, ਇੱਕ ਸਾਲ ਦੀ ਗਾਰੰਟੀ ਵੀ ਦਵਾਂਗੇ ਜੀ।
1000 ਰੁਪਏ ਦਾ, ਵਾਹ ਜੀ ਵਾਹ।
ਆ ਲਓ, ਡੱਬਾ ਵੀ ਓਪਨ ਕਰ ਦਾਂਗੇ ਅੱਜ ਆਪਾਂ, ਮਾਈਲ ਫੋਕਸ ਬ੍ਰਾਂਡ ਦਾ।
ਮਤਲਬ ਵਾਈਫਾਈ ਲਓ ਜੀ, ਠੀਕ ਹੈ, ਇਹਦਾ ਘੁੰਡ ਚਕਾਈ ਕਰਤੀ ਕੈਮਰੇ ਦੀ।
ਆ ਲਓ ਜੀ, ਇੱਕ ਸਾਲ ਦੀ ਵਾਰੰਟੀ, ਸਿਰਫ 1000 ਰੁਪਏ ਦਾ। ਸਾਡਾ ਪੇਜ ਫੋਲੋ ਕੀਤਾ ਹੋਣਾ ਚਾਹੀਦਾ National Sequrity Solution ਦਾ।
ਉਸ ਤੋਂ ਇਲਾਵਾ ਰੇਟਾਂ ਦਾ ਪੂਰੇ ਪੰਜਾਬ ਦਾ ਚੈਲੰਜ ਆ, ਕਿਉਂਕਿ ਜਿਹੜਾ ਮਾਲ ਆਉਂਦਾ ਸਿੱਧਾ ਇਹਨਾਂ ਕੋਲੇ ਫੈਕਟਰੀ ਚੋਂ ਮਾਲ ਆਉਂਦਾ,
ਡਾਇਰੈਕਟ ਕੰਪਨੀਆਂ 'ਚੋਂ ਆਉਂਦਾ ਡੂਗਾ, ਸਾਰੇ ਆਪਣੀ ਬਿਲਿੰਗ ਡਾਇਰੈਕਟ ਆ ਕੰਪਨੀਆਂ 'ਚੋਂ, ਇਹ ਤਾਂ ਆਪਣੇ ਰੇਟ ਥੋੜੇ ਨੇ।
ਇਸ ਕਰਕੇ ਜਿਹੜਾ ਫਾਇਦਾ ਦਿੰਦੇ ਨੇ। ਬਹੁਤੇ ਜਿਹੜੇ ਕੈਮਰੇ ਲਗਾਉਣ ਵਾਲੇ ਨੇ ਇਹਨਾਂ ਤੋਂ ਮਾਲ ਚੱਕ ਕੇ ਲੈ ਕੇ ਜਾਂਦੇ ਨੇ, ਇਸ ਕਰਕੇ ਇਹਨਾਂ ਦਾ ਰੇਟ ਪੂਰੇ ਪੰਜਾਬ 'ਚ ਕੋਈ ਦੇ ਹੀ ਨਹੀਂ ਸਕਦਾ ਜੀ। ਬਾਈ ਜੀ, ਇੱਕ ਲਾਸਟ ਇਹ ਗੱਲ ਦੱਸ ਦਿਓ ਵੀ ਪੂਰੇ ਪੰਜਾਬ 'ਚ ਕਿੱਥੇ ਕਿੱਥੇ ਤੱਕ ਆਪਾਂ ਇੰਸਟਾਲੇਸ਼ਨ ਕਰ ਸਕਦੇ ਹਾਂ?
ਆਪਾਂ ਆਪਣੇ Malerkotla ਤੋਂ ਲੈ ਕੇ 100 ਕਿਲੋਮੀਟਰ ਦੇ ਵਿੱਚ ਵਿੱਚ ਲਗਾ ਦਿੰਦੇ ਆ।
ਮਤਲਬ
ਉਹਦਾ ਇੰਸਟਾਲੇਸ਼ਨ ਦਾ ਖਰਚਾ ਅਲੱਗ ਪੈ ਜਾਂਦਾ, ਲੜਕਿਆਂ ਦਾ ਆਉਣ ਜਾਣ ਦਾ ਨਹੀਂ ਆ, ਸਾਰਾ ਕੁਝ ਸੇਮ ਆ।
ਠੀਕ ਹੈ ਜੀ, ਠੀਕ ਹੈ, ਉਹ ਬਾਕੀ ਰੇਟ ਸੇਮ ਆ।
ਜੇ 50 ਕਿਲੋਮੀਟਰ ਦੇ ਵਿੱਚ ਅਸੀਂ ਸਾਡੇ ਬੰਦੇ ਆਪ ਜਾ ਕੇ ਲਾ ਕੇ ਆਉਂਦੇ ਨੇ ਜੀ।
ਠੀਕ ਹੈ, 50 ਕਿਲੋਮੀਟਰ Malerkotla ਤੋਂ ਤੁਹਾਡੀ ਦੂਰੀ ਆ ਤਾਂ ਕੋਈ ਐਕਸਟਰਾ ਖਰਚਾ ਨਹੀਂ ਪੈਂਦਾ। ਉਦੋਂ ਬਾਅਦ ਹੈ ਤਾਂ ਤੁਹਾਨੂੰ ਥੋੜਾ ਬਹੁਤ ਖਰਚਾ ਦੇਣਾ ਪੈ ਸਕਦਾ, ਪਰ ਫਿਰ ਵੀ ਤੁਹਾਨੂੰ ਜਿਹੜੇ ਤੁਹਾਡੇ ਸ਼ਹਿਰ ਚੋਂ ਰੇਟ ਮਿਲਣਗੇ ਉਹਦੇ ਨਾਲੋਂ ਕਿਤੇ ਜ਼ਿਆਦਾ ਸਸਤਾ ਤੇ ਕਿਤੇ ਜ਼ਿਆਦਾ ਬੈਟਰ ਕੁਆਲਿਟੀ 'ਚ ਤੁਹਾਨੂੰ ਨੈਸ਼ਨਲ ਸਿਕਿਉਰਿਟੀ ਸੋਲੂਸ਼ਨ ਵਾਲੇ ਲਗਾ ਕੇ ਦੇਣਗੇ।
ਬਿਲਕੁਲ ਜੀ, ਬਿਲਕੁਲ। ਤੇ ਸਭ ਤੋਂ ਪਹਿਲਾਂ ਟਰਾਈ ਕਰਦੇ ਹੋ ਤਾਂ ਇੱਕ ਚੀਜ਼ ਟਰਾਈ ਕਰੋ ਕਿ ਪੁਰਾਣਾ ਬੰਦਾ ਕਿਹੜਾ, ਕਿਹਤੋਂ ਕੈਮਰੇ ਲਗਵਾਈਏ। ਅੱਜ ਕੱਲ੍ਹ ਦੇ ਟਾਈਮ 'ਚ ਕੀ ਹੁੰਦਾ, ਹਰ ਇੱਕ ਬੰਦਾ ਹੀ ਮਿਸਤਰੀ ਬਣਿਆ ਹੋਇਆ।
ਹਾਂਜੀ ਹਾਂ, ਇਹ ਬਹੁਤ ਵੱਡੀ।
ਪਹਿਲਾਂ ਟਰਾਈ ਮਾਰੋ, ਚੈੱਕ ਕਰੋ ਕਿ ਬੰਦੇ ਨੂੰ ਐਕਸਪੀਰੀਅੰਸ ਕਿਹਨੂੰ ਆ ਜ਼ਿਆਦਾ, ਉੱਥੋਂ ਲਗਵਾਓ।
ਤੁਹਾਨੂੰ ਕਿੰਨਾ ਕੁ ਸਾਲ ਹੋ ਗਿਆ ਇਹ ਫੀਲਡ ਦੇ ਵਿੱਚ?
ਮੈਨੂੰ ਖੁਦ ਨੂੰ 15 ਸਾਲ ਹੋ ਗਏ, ਪਹਿਲਾਂ ਮੇਰੇ ਫਾਦਰ ਸਾਹਿਬ ਕਰਦੇ ਸੀ।
ਅੱਛਾ, ਤੁਹਾਡੀ ਸਪੋਰਟ ਕਰਕੇ ਅੱਜ ਬਾਈ ਨੂੰ ਪੂਰੇ ਪੰਜਾਬ 'ਚ ਲੋਕ ਜਾਣਦੇ ਨੇ National Sequrity Solution. ਤੇ ਇਹੀ ਨਹੀਂ, ਹੋਰ ਕਿਸੇ ਵੀ ਤਰ੍ਹਾਂ ਦੀ ਸਿਕਿਉਰਿਟੀ ਦੀ ਤੁਹਾਨੂੰ ਸੇਵਾ ਚਾਹੀਦੀ ਆ, ਉਹ ਵੀ ਤੁਹਾਨੂੰ ਇਹ ਜਿਹੜਾ ਪ੍ਰੋਵਾਈਡ ਕਰਕੇ ਦੇਣਗੇ। ਇਸ ਕਰਕੇ ਕੈਮਰੇ ਲਵਾਉਣੇ ਨੇ ਜਾਂ ਹੋਰ ਕੋਈ ਸਿਕਿਉਰਿਟੀ ਵਾਲੀ, ਜਿਵੇਂ ਪੂਰੇ ਦਾ ਪੂਰਾ ਜਿਵੇਂ ਸਾਈਟ ਇੰਸਟਾਲੇਸ਼ਨ ਕਰਾਉਣੀ ਹੁੰਦੀ ਆ, ਉਹਦੇ ਵਾਸਤੇ ਇੱਕੋ ਇੱਕ ਨਾਮ ਯਾਦ ਰੱਖੋ ਜੀ, National Sequrity Solution. Number ਇਹਨਾਂ ਦਾ ਸਕਰੀਨ ਤੇ ਆਉਂਦਾ, ਇੱਕ ਵਾਰੀ ਕੋਟੇਸ਼ਨ ਜ਼ਰੂਰ ਇਹਨਾਂ ਤੋਂ ਲੈ ਕੇ ਜਾਓ, ਰੇਟ ਦਾ ਤੁਹਾਨੂੰ ਆਪ ਹੀ ਫਰਕ ਲੱਗੇਗਾ। ਬਾਕੀ ਇਹਨਾਂ ਦਾ ਪੇਜ ਫੋਲੋ ਕਰ ਲਓ, ਉਹਦੇ ਤੇ ਡੇਲੀ ਦੀ ਡੇਲੀ ਆਫਰ ਵੀ ਪਾਉਂਦੇ ਰਹਿੰਦੇ ਨੇ, ਉਹਦਾ ਵੀ ਫਾਇਦਾ ਜ਼ਰੂਰ ਲਓ। ਤੇ ਮਿਲਦੇ ਰਹਾਂਗੇ ਆਪਾਂ ਵੀ ਇਹਨਾਂ ਦੀ ਵੀਡੀਓ ਦੇ ਨਾਲ ਅੱਗੇ ਵੀ। ਧੰਨਵਾਦ ਜੀ।